ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਕਾ ਜੀਉ ਪਵਨ ਕਥੀਅਲੇ, ਪਵਨ ਕਹਾ ਰਸ ਖਾਈ। ਗਿਆਨ ਕੀ ਮੁੰਦਰਾ ਕਵਨ ਅਵਧੂ, ਸਿਧ ਕੀ ਕਵਨ ਕਮਾਈ। ਸਿੱਧ ਗੋਸ਼ਟ ਚ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜੋ ਸਿੱਧਾਂ ਨਾਲ ਵਾਰਤਾਲਾਪ ਹੋਈ, ਸੋ ਉਹਨਾਂ ਸਵਾਲ ਕੀਤੇ, ਮਹਾਰਾਜ ਨੇ ਜਵਾਬ ਦਿੱਤੇ। ਉਹਨਾਂ ਦਾ ਪ੍ਰਸ਼ਨ ਬਣਿਆ ਕਿ ਮਨ ਦਾ ਆਸਰਾ ਪ੍ਰਾਣ ਕਹੀਦਾ ਤੇ ਪ੍ਰਾਣ ਨੂੰ ਖੁਰਾਕ ਕਿੱਥੋਂ ਮਿਲਦੀ ਹੈ? ਹੇ ਜੋਗੀ, ਗਿਆਨ ਦੀ ਪ੍ਰਾਪਤੀ ਦਾ ਕਿਹੜਾ ਸਾਧਨ ਹੈ? ਜੋਗ ਸਾਧਨਾ 'ਚ ਪੁੱਗੇ ਹੋਏ ਜੋਗੀ ਨੂੰ ਕੀ ਪ੍ਰਾਪਤ ਹੋ ਜਾਂਦਾ ਹੈ? ਬਿਨ ਸ਼ਬਦੈ ਰਸ ਨਾ ਆਵੈ ਅਵਧੂ, ਹਉਮੈ ਪਿਆਸ ਨਾ ਜਾਈ। ਸ਼ਬਦ ਰਤੇ ਅੰਮ੍ਰਿਤ ਰਸ ਪਾਇਆ, ਸਾਚੇ ਰਹੇ ਅਘਾਈ। ਹੇ ਜੋਗੀ, ਸਤਿਗੁਰੂ ਦੇ ਸ਼ਬਦ ਤੋਂ ਬਿਨਾਂ ਪ੍ਰਾਣਾਂ ਨੂੰ ਰਸ ਨਹੀਂ ਆਉਂਦਾ, ਹਉਮੈ ਦੀ ਪਿਆਸ ਨਹੀਂ ਜਾਂਦੀ, ਤੇ ਜੋ ਮਨੁੱਖ ਗੁਰੂ ਦੇ ਸ਼ਬਦ ਚ ਰੰਗੇ ਰਹਿੰਦੇ ਨੇ ਭਾਈ, ਉਹਨਾਂ ਨੂੰ ਨਾਮ ਰਸ ਮਿਲ ਜਾਂਦਾ। ਕਵਨ ਬੁੱਧ ਜਿਤ ਅਸਥਿਰ ਰਹੀਐ, ਕੀਤ ਭੋਜਨ ਤ੍ਰਿਪਤਾਸੈ। ਨਾਨਕ ਦੁੱਖ ਸੁਖ ਸਮ ਕਰ ਜਾਪੈ, ਸਤਿਗੁਰ ਤੇ ਕਾਲ ਨਾ ਗ੍ਰਾਸੈ। ਪ੍ਰਸ਼ਨ ਹੈ, ਉਹ ਕਿਹੜੀ ਮੱਤ ਹੈ ਜਿਸ ਤੇ ਰਾਹੀਂ ਮਨ ਟਿਕਿਆ ਰਹਿੰਦਾ ਹੈ? ਉੱਤਰ ਦਿੱਤਾ, ਹੇ ਨਾਨਕ, ਸਤਿਗੁਰੂ ਤੋਂ ਜੋ ਮੱਤ ਮਿਲਦੀ ਹੈ ਉਸ ਨੂੰ ਦੁੱਖ ਸੁੱਖ ਇੱਕ ਸਮਾਨ ਜਾਪਦਾ ਹੈ, ਜਿਸ ਤੋਂ ਨਾਮ ਭੋਜਨ ਪ੍ਰਾਪਤ ਹੁੰਦਾ ਹੈ। ਰੰਗ ਨ ਰਾਤਾ ਰਸ ਨਹੀਂ ਮਾਤਾ, ਬਿਨ ਗੁਰ ਸ਼ਬਦੈ ਜਲ ਬਲ ਤਾਤਾ। ਸ਼ਬਦ ਦੀ ਕਮਾਈ ਤੋਂ ਬਿਨਾਂ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਨਹੀਂ ਜਾਂਦਾ, ਤੇ ਸਤਿਗੁਰੂ ਦੇ ਸ਼ਬਦ ਦੀ ਕਮਾਈ ਤੋਂ ਬਿਨਾਂ ਮਨੁੱਖ ਧੰਦਿਆਂ 'ਚ ਖਿੱਚਦਾ ਰਹਿੰਦਾ। ਬਿੰਦ ਨ ਰਾਖਿਆ ਸ਼ਬਦ ਨ ਭਾਖਿਆ, ਪਵਨ ਨ ਸਾਧਿਆ ਸਚ ਨ ਅਰਾਧਿਆ। ਤੇ ਜਿਸ ਮਨੁੱਖ ਨੇ ਗੁਰੂ ਸ਼ਬਦ ਨਹੀਂ ਉਚਾਰਿਆ, ਉਸਨੇ ਜਤੀ ਬਣ ਕੇ ਕੁਛ ਨਹੀਂ ਖੱਟਿਆ। ਜਿਸਨੇ ਸੱਚੇ ਪ੍ਰਭੂ ਨੂੰ ਸਿਮਰਿਆ ਨਹੀਂ, ਉਸਨੇ ਪ੍ਰਾਣਾਯਾਮ ਕਰਕੇ ਕੀ ਲਿਆ? ਅਕਾਥ ਕਥਾ ਲੈ ਸਮ ਕਰ ਰਹੈ, ਤੋ ਨਾਨਕ ਆਤਮ ਰਾਮ ਕੋ ਲਹੈ। ਤੇ ਜੋ ਮਨੁੱਖ ਅਕਥ ਪ੍ਰਭੂ ਦੇ ਗੁਣ ਗਾਉਂਦਾ, ਉਹ ਫਿਰ ਜੀਵਨ ਇੱਕ ਸਮਾਨ ਉਹਦਾ ਹੁੰਦਾ, ਤਾਂ ਤੇ ਨਾਨਕ ਉਹ ਸਾਰੇ ਸੰਸਾਰ ਦੀ ਜਿੰਦ ਪ੍ਰਭੂ ਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰ ਪ੍ਰਸਾਦੀ ਰੰਗੇ ਰਾਤਾ, ਅੰਮ੍ਰਿਤ ਪੀਆ ਸਾਚੇ ਮਾਤਾ। ਤੇ ਸਤਿਗੁਰੂ ਦੀ ਮਿਹਰ ਨਾਲ ਮਨੁੱਖ ਪ੍ਰਭੂ ਦੇ ਪਿਆਰ 'ਚ ਰੰਗਿਆ ਰਹਿੰਦਾ, ਉਹ ਨਾਮ ਅੰਮ੍ਰਿਤ ਪੀ ਲੈਂਦਾ।
ਗੁਰ ਵਿਚਾਰੀ ਅਗਨ ਨਿਵਾਰੀ, ਅਪਿਓ ਪੀਓ ਆਤਮ ਸੁਖ ਸਾਰੀ। ਉਹ ਵਿਚਾਰਵਾਨ ਹੋ ਜਾਂਦਾ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ, ਅੰਮ੍ਰਿਤ ਉਹ ਖੱਟ ਲੈਂਦਾ। ਸੱਚ ਅਰਾਧਿਆ ਗੁਰਮੁਖ ਤਰ ਤਾਰੀ, ਨਾਨਕ ਬੂਝੈ ਕੋ ਵਿਚਾਰੀ। ਹੇ ਜੋਗੀ, ਗੁਰੂ ਦੇ ਰਾਹ ਤੇ ਤੁਰ ਕੇ ਪ੍ਰਭੂ ਦਾ ਸਿਮਰਨ ਕਰਕੇ ਉਹ ਸੰਸਾਰ ਸਾਗਰ ਲੰਘ ਜਾਂਦਾ। ਨਾਨਕ ਫਿਰ ਕੋਈ ਵਿਚਾਰਵਾਨ ਇਸ ਗੱਲ ਨੂੰ ਟਾਵਾਂ ਟਾਵਾਂ ਸਮਝਦਾ। ਏ ਮਨ ਮੈਗਲ ਕਹਾਂ ਬਸੀਅਲੇ, ਕਹਾਂ ਬਸੈ ਇਹ ਪਵਨਾ। ਕਹਾਂ ਬਸੈ ਸੋ ਸ਼ਬਦ ਅਵਧੂ, ਤਾ ਕੋ ਚੂਕੈ ਮਨ ਕਾ ਭਵਨਾ। ਇਹ ਮਸਤ ਹਾਥੀ ਵਰਗਾ ਮਨ ਕਿੱਥੇ ਵਸਦਾ? ਇਹ ਪ੍ਰਾਣ ਕਿੱਥੇ ਵਸਦੇ ਨੇ ਜੋਗੀ? ਨਾਨਕ ਉਹ ਸ਼ਬਦ ਕਿੱਥੇ ਵਸਦਾ ਜਿਸ ਤਰ੍ਹਾਂ ਮਨ ਟਿਕ ਜਾਂਦਾ। ਨਦਰ ਕਰੇ ਤਾ ਸਤਿਗੁਰ ਮੇਲੇ, ਤਾ ਨਿਜ ਘਰ ਵਾਸਾ ਏ ਮਨ ਪਾਏ। ਆਪੈ ਆਪ ਖਾਏ ਤਾ ਨਿਰਮਲ ਹੋਵੈ, ਤਾਵਤ ਵਰਜ ਰਹਾਏ। ਤੇ ਜੇ ਪ੍ਰਭੂ ਮਿਹਰ ਕਰੇ ਤਾਂ ਸਤਿਗੁਰੂ ਮਿਲਦਾ, ਤਾਂ ਮਨ ਟਿਕਦਾ, ਫਿਰ ਮਨੁੱਖ ਆਪਣੇ ਨਿਜ ਘਰ ਨੂੰ ਅਹੰਕਾਰ ਨੂੰ ਖਾ ਕੇ ਨਿਰਮਲ ਹੋ ਜਾਂਦਾ। ਕਿਉ ਮੂਲ ਪਛਾਣੈ ਆਤਮ ਜਾਣੈ, ਕਿਉ ਸਸ ਕਰ ਸੂਰ ਸਮਾਵੈ। ਗੁਰਮੁਖ ਹਉਮੈ ਵਿੱਚੋਂ ਖੋਵੈ, ਤੋ ਨਾਨਕ ਸਹਿ ਸਮਾਵੈ। ਫਿਰ ਉਹ ਮੁੱਢ ਪ੍ਰਭੂ ਨੂੰ ਪਛਾਣ ਲੈਂਦਾ। ਚੰਦਰਮਾ ਦੇ ਘਰ ਸੂਰਜ ਕਿਵੇਂ ਟਿਕਦਾ ਸਵਾਲ ਕੀਤਾ ਤੇ ਇਸ ਉੱਤਰ ਹੈ, ਜੋ ਮਨੁੱਖ ਗੁਰੂ ਦੇ ਹੁਕਮ 'ਚ ਤੁਰਦਾ ਆਪਣੀ ਹਉਮੈ ਮੁਕਾ ਲੈਂਦਾ। ਏ ਮਨ ਨਿਹਚਲ ਹਿਰਦੈ ਵਸੀਅਲੇ, ਗੁਰਮੁਖ ਮੂਲ ਪਛਾਣ ਰਹੈ। ਨਾ ਪਵਨ ਕਰ ਆਸਨ ਬੈਸੈ, ਗੁਰਮੁਖ ਖੋਜਤ ਤਤ ਲਹੈ। ਜਦੋਂ ਮਨੁੱਖ ਗੁਰੂ ਦੇ ਹੁਕਮ ਤੇ ਤੁਰ ਕੇ ਜਗਤ ਦੇ ਮੂਲ ਪ੍ਰਭੂ ਨੂੰ ਪਛਾਣਦਾ, ਫਿਰ ਅਡੋਲ ਹੋ ਜਾਂਦਾ। ਫਿਰ ਉਹ ਆਪਣੇ ਨਾਭੀ ਰੂਪ ਘਰ ਵਿੱਚ ਆਸਣ ਤੇ ਬੈਠਦਾ, ਗੁਰੂ ਦੇ ਸਨਮੁਖ ਹੋ ਕੇ ਅਸਲੀਅਤ ਲੱਭ ਲੈਂਦਾ। ਸੋ ਸ਼ਬਦ ਨਿਰੰਤਰ ਨਿਜ ਘਰ ਆਛੈ, ਤ੍ਰਿਪਨ ਜੋ ਸੋ ਸ਼ਬਦ ਲਹੈ। ਖਾਵੈ ਦੂਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾਸ ਰਹੈ। ਫਿਰ ਉਹ ਸ਼ਬਦ ਇੱਕ ਰਸ ਆਪਣੇ ਅਸਲ ਘਰ ਵਿੱਚ ਟਿਕ ਜਾਂਦਾ ਹੈ। ਜਿਉਂ-ਜਿਉਂ ਸੱਚੇ ਪ੍ਰਭੂ ਨੂੰ ਮਿਲਣ ਦੀ ਤਾਂਘ ਵੱਧਦੀ ਹੈ, ਉਹ ਮਨੁੱਖ ਤ੍ਰਿਪਤ ਹੁੰਦਾ ਰਹਿੰਦਾ। ਅਨਹਦ ਬਾਣੀ ਗੁਰਮੁਖ ਜਾਣੀ, ਬਿਰਲਾ ਕੋ ਅਰਥਾਵੈ। ਨਾਨਕ ਆਕੈ ਸੱਚ ਸੁਭਾਖੈ, ਸੱਚ ਰਪੈ ਰੰਗ ਕਬੂ ਨ ਜਾਵੈ। ਫਿਰ ਇੱਕ ਰਸ ਵਿਆਪਕ ਰੱਬੀ ਜੀਵਨ ਰੋ ਨੂੰ ਭਾਈ ਕਿਸੇ ਵਿਰਲੇ ਮਨੁੱਖ ਨੇ ਜਾਣਿਆ। ਤੇ ਮਹਾਰਾਜ ਕਹਿਣ ਲੱਗੇ, ਨਾਨਕ ਆਖਦਾ ਜਿਸ ਨੇ ਸਮਝੇ ਸੱਚੇ ਪ੍ਰਭੂ ਨੂੰ ਫਿਰ ਤਿਉਂ ਲੱਗ ਪੈਂਦਾ। ਜਾਂ ਇਹ ਹਿਰਦਾ ਦੇਹ ਨਾ ਹੋਤੀ ਤੋ ਮਨ ਕੈਠੈ ਰਹਤਾ। ਨਾਭ ਕਮਲ ਅਸਥੰਭ ਨਾ ਹੋਤੋ ਤਾ ਮਾ ਪਵਨ ਕਵਨ ਕਰ ਸਹਿਤਾ। ਪ੍ਰਸ਼ਨ ਹੈ, ਜਦੋਂ ਨਾ ਹਿਰਦਾ ਸੀ ਨਾ ਸਰੀਰ ਸੀ, ਮਨ ਕਿੱਥੇ ਰਹਿੰਦਾ ਸੀ? ਜਦੋਂ ਨਾਭੀ ਦੇ ਚੱਕਰ ਦੀ ਥੰਮੀ ਨਹੀਂ ਸੀ ਤਾਂ ਪ੍ਰਾਣ ਸਵਾਸ ਕਿਸ ਘਰ 'ਚ ਆਸਰਾ ਲੈਂਦਾ ਸੀ?
ਰੂਪ ਨ ਹੋਤੋ ਰੇਖ ਨ ਕਾਇ, ਤਾ ਸ਼ਬਦ ਕਹਾਂ ਲਿਵ ਲਾਇ। ਰਕਤ ਬਿੰਦ ਕੀ ਮੜੀ ਨ ਹੋਤੀ, ਮਿਤ ਕੀਮਤ ਨਹੀਂ ਪਾਈ। ਜਦੋਂ ਕੋਈ ਰੂਪ ਰੇਖ ਨਹੀਂ ਸੀ, ਫਿਰ ਸ਼ਬਦ ਨੇ ਕਿੱਥੇ ਲਿਵ ਲਾਈ ਹੋਈ ਸੀ? ਜਦੋਂ ਮਾਂ ਦੀ ਰਤ ਨੇ ਪਿਤਾ ਦੇ ਬੀਰਜ ਤੋਂ ਬਣਿਆ, ਫਿਰ ਸਰੀਰ ਨਹੀਂ ਸੀ, ਤਦੋਂ ਫਿਰ ਇਹ ਪ੍ਰਭੂ ਦਾ ਦਾਜਾ ਤੇ ਮੁੱਲ ਨਹੀਂ ਸੀ ਪੈ ਸਕਦਾ। ਵਰਨ ਪੇਖ ਅਸਰੂਪ ਨ ਜਾਪੀ, ਕਿਉ ਕਰ ਜਪ ਸਾਚਾ। ਨਾਨਕ ਨਾਮ ਰਤੇ ਬੈਰਾਗੀ, ਇਬ ਤਬ ਸਾਚੋ ਸਾਚਾ। ਜਿਸ ਪ੍ਰਭੂ ਦਾ ਰੰਗ ਭੇਖ ਤੇ ਸਰੂਪ ਨਹੀਂ ਦਿਸਦਾ, ਉਹ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਕਿਵੇਂ ਲਖਿਆ ਜਾਂਦਾ? ਫਿਰ ਉੱਤਰ ਹੈ ਨਾਨਕ, ਪ੍ਰਭੂ ਦੇ ਨਾਮ 'ਚ ਰਤੇ ਹੋਏ ਵੈਰਾਗਵਾਂ ਨੂੰ ਹਰ ਵੇਲੇ ਸੱਚਾ ਪ੍ਰਭੂ ਹੀ ਇੱਕ ਰਸ ਪ੍ਰਤੀਤ ਹੁੰਦਾ। ਹਿਰਦਾ ਦੇਹ ਨਾ ਹੋਤੀ ਅਬਦੂ ਤੋ ਮਨ ਸੁਨ ਰਹੈ ਬੈਰਾਗੀ। ਨਾਭ ਕਵਲ ਅਸਤੰਭ ਨਾ ਹੋਤੋ ਤਾ ਨਿਜ ਕਰ ਬਸਤੋ ਪਵਨ ਅਨਰਾਗੀ। ਹੇ ਜੋਗੀ, ਜਦੋਂ ਨਾ ਹਿਰਦਾ ਸੀ ਨਾ ਸਰੀਰ ਸੀ, ਫਿਰ ਵੈਰਾਗੀ ਮਨ ਨਿਰਗੁਣ ਪ੍ਰਭੂ 'ਚ ਟਿਕਿਆ ਰਹਿੰਦਾ ਸੀ। ਜਦੋਂ ਨਾਭੀ ਚੱਕਰ ਰੂਪ ਥੰਮੀ ਨਹੀਂ ਸੀ, ਤਾਂ ਪ੍ਰਾਣ ਪ੍ਰਭੂ ਦਾ ਪ੍ਰੇਮੀ ਹੋ ਕੇ ਅਸਲ ਘਰ 'ਚ ਵਸਦਾ ਸੀ। ਰੂਪ ਨ ਰੇਖਿਆ ਜਾਤ ਨ ਹੋਤੀ ਤੋ ਅਕੁਲੀ ਨ ਰਹਿਤੋ ਸ਼ਬਦ ਸੋ ਸਾਰ। ਗਉਨ ਗਗਨ ਜਬ ਤਬੈ ਨ ਹੋਤੋ ਤ੍ਰਿਪਨ ਜੋਤ ਆਪੇ ਨਿਰੰਕਾਰ। ਜੋ ਜਗਤ ਦਾ ਕੋਈ ਰੂਪ ਰੇਖ ਨਹੀਂ ਸੀ, ਫਿਰ ਉਦੋਂ ਸ੍ਰੇਸ਼ਟ ਸ਼ਬਦ ਕੁਲ ਰਹਿਤ ਪ੍ਰਭੂ ਚ ਰਹਿੰਦਾ ਸੀ। ਫਿਰ ਜਗਤ ਦੀ ਹਸਤੀ ਨਹੀਂ ਸੀ, ਆਕਾਸ਼ ਨਹੀਂ ਸੀ, ਫਿਰ ਉਦੋਂ ਆਕਾਰ ਤ੍ਰਿਪਨ ਜੋਤ ਆਪ ਹੀ ਆਪ ਸੀ। ਵਰਨ ਪੇਖ ਅਸਰੂਪ ਸੋ ਏਕੋ ਏਕੋ ਸ਼ਬਦ ਵਿਡਾਨੀ। ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਕਥ ਕਹਾਣੀ। ਫਿਰ ਇੱਕੋ ਚਰਜ ਸ਼ਬਦ ਰੂਪ ਪ੍ਰਭੂ ਹੀ ਸੀ, ਉਦੋਂ ਜਗਤ ਦਾ ਕੋਈ ਰੰਗ ਭੇਖ ਤੇ ਰੂਪ ਨਹੀਂ ਸੀ। ਹੇ ਨਾਨਕ, ਫਿਰ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਮਿਲਣ ਤੋਂ ਬਿਨਾਂ ਕੋਈ ਮਨੁੱਖ ਪ੍ਰਭੂ ਦਾ ਸਹੀ ਸਰੂਪ ਬਿਆਨ ਨਹੀਂ ਕਰ ਸਕਦਾ। ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾ ਵਿਸਰੈ ਦੁਖ ਪਾਈ। ਪ੍ਰਸ਼ਨ ਹੈ ਪੁਰਖ, ਜਗਤ ਕਿਸ ਕਿਸ ਵਿਧੀ ਨਾਲ ਉਪਜਦਾ, ਕਿਸ ਤਰ੍ਹਾਂ ਦੁੱਖ ਵਿੱਚ ਪੈਂਦਾ, ਕਿਵੇਂ ਨਾਸ ਹੁੰਦਾ? ਫਿਰ ਉੱਤਰ ਹੈ ਪੁਰਖ, ਜਗਤ ਹਉਮੈ ਵਿੱਚ ਪੈਦਾ ਹੁੰਦਾ ਤੇ ਨਾਮ ਵਿਸ ਵਿਸਰ ਜਾਏ ਤਾਂ ਦੁੱਖ ਹੀ ਖੱਟਦਾ। ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ, ਹਉਮੈ ਸ਼ਬਦ ਜਲਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਸਾਚੈ ਰਹੈ ਸਮਾਏ। ਜੋ ਮਨ ਗੁਰੂ ਦੇ ਹੁਕਮ ਚ ਤੁਰਦਾ ਭਾਈ, ਉਹ ਤਤ ਗਿਆਨ ਨੂੰ ਵਿਚਾਰਦਾ ਰਹਿੰਦਾ। ਉਸ ਦਾ ਤਨ, ਉਸ ਦਾ ਮਨ, ਉਸ ਦੀ ਬਾਣੀ ਭਾਈ ਪਵਿੱਤਰ ਹੋ ਜਾਂਦੇ ਨੇ। ਨਾਮੇ ਨਾਮ ਰਹੈ ਬੈਰਾਗੀ, ਸਾਚ ਰਖਿਆ ਉਰ ਧਾਰੇ। ਨਾਨਕ ਬਿਨ ਆਵੈ ਜੋ ਕਦੇ ਨ ਹੋਵੈ, ਦੇਖੋ ਹਿਰਦੈ ਵਿਚਾਰੇ। ਫਿਰ ਮਨੁੱਖ ਪ੍ਰਭੂ ਚਰਨਾਂ ਦਾ ਮਤਵਾਲਾ ਹੋ ਕੇ ਪ੍ਰਭੂ ਨਾਮ 'ਚ ਜੁੜਿਆ ਰਹਿੰਦਾ ਹੈ। ਨਾਨਕ ਪ੍ਰਭੂ ਦੇ ਨਾਮ ਤੋਂ ਬਿਨਾਂ ਪ੍ਰਭੂ ਨਾਲ ਮਿਲਾਪ ਕਦੇ ਨਹੀਂ ਹੋ ਸਕਦਾ। ਗੁਰਮੁਖ ਸਾ ਸ਼ਬਦ ਵਿਚਾਰੈ ਕੋਇ, ਗੁਰਮੁਖ ਸਚ ਬਾਣੀ ਪ੍ਰਗਟ ਹੋਏ। ਕੋਈ ਟਾਵਾ ਮਨੋ ਗੁਰੂ ਸ਼ਬਦ ਨੂੰ ਵਿਚਾਰਦਾ, ਟਾਵੇਂ ਦੇ ਹਿਰਦੇ 'ਚ ਪ੍ਰਗਟ ਹੁੰਦਾ ਸ਼ਬਦ। ਗੁਰਮੁਖ ਮਨ ਪੀਜੈ ਵਿਰਲਾ ਬੂਝੈ ਕੋਇ, ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਮਨੁੱਖ ਦਾ ਮਨ ਨਾਮ ਰਸ 'ਚ ਭਿੱਜਦਾ ਤੇ ਗੁਰੂ ਦੇ ਸਨਮੁਖ ਮਨੁੱਖ ਦਾ ਮਨ ਅਸਲ ਸਰੂਪ 'ਚ ਟਿਕਿਆ ਰਹਿੰਦਾ। ਗੁਰਮੁਖ ਜੋਗੀ ਜੁਗਤ ਪਛਾਣੈ, ਗੁਰਮੁਖ ਨਾਨਕ ਏਕੋ ਜਾਣੈ। ਫਿਰ ਮਨੁੱਖ ਸਤਿਗੁਰੂ ਦੇ ਹੁਕਮ 'ਚ ਤੁਰਦਾ, ਅਸਲ ਜੋਗੀ ਹੈ ਨਾਨਕ। ਗੁਰੂ ਦੇ ਹੁਕਮ 'ਚ ਤੁਰਨ ਵਾਲਾ ਮਨੁੱਖ ਇੱਕ ਪ੍ਰਭੂ ਨੂੰ ਹਰ ਥਾਂ ਵਿਆਪਕ ਜਾਣਦਾ। ਬਿਨ ਸਤਿਗੁਰ ਸੇਵੇ ਜੋਗ ਨਾ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਸਤਿਗੁਰੂ ਦੱਸੀ ਕਾਰਨ ਤੋਂ ਬਿਨਾਂ ਪ੍ਰਭੂ ਨਾਲ ਮੇਲ ਨਹੀਂ ਹੁੰਦਾ, ਮਨੁੱਖ ਨੂੰ ਮੁਕਤੀ ਨਹੀਂ ਲੱਭਦੀ। ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ, ਬਿਨ ਸਤਿਗੁਰ ਭੇਟੇ ਮਹਾ ਦੁੱਖ ਪਾਏ। ਗੁਰੂ ਨੂੰ ਮਿਲਣ ਤੋਂ ਬਗੈਰ ਨਾਮ ਨਹੀਂ ਮਿਲਦਾ, ਗੁਰੂ ਨੂੰ ਮਿਲਣ ਤੋਂ ਬਿਨਾਂ ਬੜਾ ਕਸ਼ਟ ਉਠਾਉਂਦਾ ਬੰਦਾ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ, ਨਾਨਕ ਬਿਨ ਗੁਰ ਮੁਆ ਜਨਮ ਹਾਰ। ਗੁਰੂ ਨੂੰ ਮਿਲਣ ਤੋਂ ਬਿਨਾਂ ਹਨੇਰੇ ਚੰਕਾਰ 'ਚ ਹੀ ਰਹਿੰਦਾ ਹੈ। ਨਾਨਕ ਸਤਿਗੁਰੂ ਤੋਂ ਬਿਨਾਂ ਮਨੁੱਖ ਦੀ ਮਨ ਜ਼ਿੰਦਗੀ ਦੀ ਬਾਜੀ ਹਾਰ ਕੇ ਆਤਮ ਮੌਤ ਸੇੜਦਾ। ਗੁਰਮੁਖ ਮਨ ਜੀਤਾ ਹਉਮੈ ਮਾਰ, ਗੁਰਮੁਖ ਸਾਚ ਰਖਿਆ ਉਰ ਧਾਰ। ਗੁਰੂ ਦੇ ਹੁਕਮ 'ਚ ਮਨੁੱਖ ਤੁਰਦਾ, ਉਹ ਮਨ ਜਿੱਤ ਲੈਂਦਾ, ਆਪਣੇ ਹਿਰਦੇ 'ਚ ਪ੍ਰਭੂ ਨੂੰ ਟਿਕਾ ਕੇ ਰੱਖਦਾ। ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ, ਗੁਰਮੁਖ ਦਰਗਾਹ ਨਾ ਆਵੇ ਹਾਰ। ਗੁਰੂ ਦੇ ਹੁਕਮ 'ਚ ਤੁਰਨ ਵਾਲਾ ਮਨੁੱਖ ਮੌਤ ਦਾ ਡਰ ਮੁਕਾ ਲੈਂਦਾ, ਉਹ ਦਰਗਾਹ 'ਚ ਕਦੀ ਨਹੀਂ ਹਾਰਦਾ। ਗੁਰਮੁਖ ਮੇਲ ਮਿਲਾਏ ਸੋ ਜਾਣੈ, ਨਾਨਕ ਗੁਰਮੁਖ ਆਪ ਪਛਾਣੈ। ਫਿਰ ਗੁਰਮੁਖ ਮਨੁੱਖ ਨੂੰ ਪ੍ਰਭੂ ਸੰਜੋਗ ਬਣਾ ਕੇ ਆਪਣੇ 'ਚ ਮਿਲਾ ਲੈਂਦਾ। ਹੇ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਪ੍ਰਭੂ ਨਾਲ ਜਾਣ ਪਛਾਣ ਪਾ ਲੈਂਦਾ। ਸ਼ਬਦੈ ਕੰਨ ਬੇੜਾ ਸੁਣ ਤੂੰ ਅਵਧੂ, ਬਿਨ ਨਾਵੈ ਜੋਗ ਨਾ ਹੋਈ। ਨਾਮੇ ਰਾਤੇ ਅਨਦਿਨ ਮਾਤੇ, ਨਾਮੈ ਤੇ ਸੁਖ ਹੋਈ। ਹੇ ਜੋਗੀ, ਨਾਮ ਤੋਂ ਬਿਨਾ ਪ੍ਰਭੂ ਦਾ ਮਿਲਾਪ ਨਹੀਂ ਹੁੰਦਾ। ਜੋ ਨਾਮ ਚ ਰਤੇ ਨੇ ਹਰ ਵੇਲੇ ਮਤਵਾਲੇ ਨੇ। ਨਾਮੈ ਹੀਤੇ ਸਭ ਪ੍ਰਗਟ ਹੋਵੈ, ਨਾਮੈ ਸੋਝੀ ਪਾਈ। ਬਿਨਾਵੈ ਪੇ ਕਰੈ ਬਹੁ ਤੇਰੇ, ਸੱਚੈ ਆਪ ਖੁਆਈ। ਤੇ ਨਾਮ ਤੋਂ ਨਾਮ ਤੋਂ ਹੀ ਪੂਰਨ ਗਿਆਨ ਪ੍ਰਾਪਤ ਹੁੰਦਾ ਹੈ ਤੇ ਪ੍ਰਭੂ ਦਾ ਨਾਮ ਛੱਡ ਕੇ ਮਨੁੱਖ ਬਥੇਰੇ ਭੇਖ ਕਰਦੇ ਨੇ।
ਸਤਿਗੁਰ ਤੇ ਨਾਮ ਪਾਈਐ ਅੰਧੂ ਜੋਗ ਜੁਗਤਾ ਹੋਈ। ਕਰ ਵਿਚਾਰ ਮਨ ਦੇਖੋ ਨਾਨਕ ਬਿਨ ਨਾਵੈ ਮੁਕਤ ਨ ਹੋਈ। ਹੇ ਜੋਗੀ, ਸਤਿਗੁਰੂ ਤੋਂ ਪ੍ਰਭੂ ਦਾ ਨਾਮ ਮਿਲਦਾ ਤਾਂ ਹੀ ਜੋਗ ਦੀ ਸੁਰਤ ਸਿਰੇ ਚੜ੍ਹਦੀ ਹੈ। ਨਾਨਕ ਮਨ 'ਚ ਵਿਚਾਰ ਕਰਕੇ ਵੇਖ ਲੋ, ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਤੇਰੀ ਗਤ ਮੈਂ ਤੂੰ ਹੈ ਜਾਣੈ, ਕਿਆ ਕੋ ਆਖ ਵਖਾਣੈ। ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸੰਗ ਰੰਗ ਮਾਣੈ। ਤੂੰ ਕਿਹੋ ਜਿਹਾ, ਕਿੱਡਾ ਵੱਡਾ ਹੈ, ਇਹ ਤੂੰ ਗੱਲ ਆਪ ਹੀ ਜਾਣਨਾ, ਤੂੰ ਆਪ ਹੀ ਲੁਕਿਆ, ਆਪ ਹੀ ਹਰ ਥਾਂ ਪ੍ਰਗਟ। ਸਾਧਕ ਸਿੱਧ ਗੁਰੂ ਬਹੁ ਚੇਲੇ, ਖੋਜਤ ਫਿਰੈ ਫੁਰਮਾਣੈ। ਮੰਗੈ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ ਕੋ ਕੁਰਬਾਣੈ। ਸਾਧਨ ਕਰਨ ਵਾਲੇ ਤੇ ਸਾਧਨਾ ਚ ਪੁੱਗੇ ਹੋ ਜੋਗੀ, ਤੇਰੇ ਹੁਕਮ ਚ ਤੈਨੂੰ ਖੋਜਦੇ ਫਿਰਦੇ ਨੇ, ਤੇਥੋਂ ਨਾਮ ਮੰਗਦੇ ਨੇ। ਅਬਿਨਾਸ਼ੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨਾ ਕੋਈ। ਤੇ ਅਬਿਨਾਸ਼ੀ ਪ੍ਰਭੂ ਨੇ ਜਗਤ ਦੀ ਖੇਡ ਰੱਖੀ ਹੈ, ਗੁਰਮੁਖ ਮਨੁੱਖਾਂ ਨੂੰ ਸਮਝ ਪੈਂਦੀ ਹੈ। ਨਾਨਕ ਸਾਰੇ ਯੁੱਗਾਂ 'ਚ ਆਪ ਹੀ ਮੌਜੂਦ ਹੈ, ਸਵਰਗਾ ਹੋਰ ਕੋਈ ਨਹੀਂ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ ਕੀ ਵਾਰ ਮਹਿਲਾ ਤੀਜਾ। ਜੋਧੈ ਵੀਰੈ ਪੁਰਬਾਣੀ ਕੀ ਧੁਨੀ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਸਹਿਜੈ ਕਾ ਖੇਤ ਹੈ, ਜਿਸਨੂੰ ਲਾਏ ਭਾਉ। ਨਾਉ ਬੀਜੇ ਨਾ ਉਗਵੈ, ਨਾਮੈ ਰਹਿ ਸਮਾਏ। ਸਤਿਗੁਰ ਡੋਲਤਾ ਤੇ ਸ਼ਾਂਤੀ ਦਾ ਖੇਤ ਹੈ ਭਾਈ, ਉਹ ਸਹਿਜੇ ਦਾ ਖੇਤ ਬਣ ਜਾਂਦਾ ਹੈ ਜਿਸ ਖੇਤ 'ਚ ਪ੍ਰਭੂ ਦਾ ਨਾਮ ਬੀਜਦਾ ਹੈ। ਹਉਮੈ ਇਹੋ ਬੀਜ ਹੈ, ਸਹਿਸਾ ਗਿਆ ਵਿਲਾਏ। ਨਾ ਕਿਛ ਬੀਜੇ ਨਾ ਉਗਵੈ, ਜੋ ਬਖਸ਼ੇ ਸੋ ਖਾਏ। ਭਾਈ ਜੋ ਇਹ ਸਾਂਸਿਆਂ ਦਾ ਮੂਲ ਹਉਮੈ ਹੈ, ਇਹ ਹਉਮੈ ਉਸ ਮਨੁੱਖ 'ਚ ਨਹੀਂ ਹੁੰਦੀ ਜੋ ਪ੍ਰਭੂ ਦੇ ਨਾਮ 'ਚ ਜੁੜਿਆ। ਫਿਰ ਨਾ ਕੋਈ ਐਸਾ ਬੀਜ ਬੀਜਦਾ, ਨਾ ਉੱਤੇ ਸਹਿਸਾ ਉਗਦਾ। ਅੰਬੈ ਸੇਤੀ ਅੰਬ ਰਲਿਆ, ਬਹੁੜ ਨਾ ਨਿਕਸਿਆ ਜਾਏ। ਨਾਨਕ ਗੁਰਮੁਖ ਚਲਤ ਹੈ, ਵੇਖੋ ਲੋਕਾ ਆਏ। ਤੇ ਨਾਮ ਸਿਮਰਦਾ, ਨਾਮ ਚ ਲੀਨ ਰਹਿੰਦਾ, ਜਿਵੇਂ ਪਾਣੀ ਨਾਲ ਪਾਣੀ ਮਿਲ ਕੇ ਪਾਣੀ ਹੁੰਦਾ। ਇਸ ਤਰ੍ਹਾਂ ਨਾਨਕ ਉਹ ਮਨੁੱਖ ਦੀ ਹਾਲਤ ਉਸ ਮਨੁੱਖ ਦੀ ਹਾਲਤ ਹੈ ਜੋ ਗੁਰੂ ਦੇ ਹੁਕਮ 'ਚ ਤੁਰਦਾ। ਲੋਕ ਕੈ ਵੇਖੈ ਬਪੁੜਾ, ਜਿਸਨੋ ਸੋਝੀ ਨਾਹੇ। ਜਿਸ ਵੇਖਾਲੇ ਸੋ ਵੇਖੈ, ਜਿਸ ਵਸਿਆ ਮਨ ਮਾਹੇ। ਪਰ ਵਿਚਾਰਾ ਜਗਤ ਕੀ ਵੇਖੇ, ਇਸ ਨੂੰ ਤਾਂ ਪਰਖਣ ਦੀ ਸਮਝ ਹੀ ਨਹੀਂ। ਇਹ ਗੱਲ ਉਹੀ ਮਨੁੱਖ ਵੇਖ ਸਕਦਾ ਜਿਸ ਨੂੰ ਪ੍ਰਭੂ ਆਪ ਵੇਖਣ ਦੀ ਜਾਚ ਸਿਖਾਉਂਦਾ। ਮਹਿਲਾ ਤੀਜਾ। ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੇ ਦੁੱਖ ਖਾਏ।
ਦੁੱਖ ਵਿੱਚ ਜੰਮੈ ਦੁੱਖ ਮਾਰੈ ਹਉਮੈ ਕਰਤ ਵਿਹਾਇ। ਜੋ ਮਨੁੱਖ ਮਨ ਪਿੱਛੇ ਤੁਰਦਾ ਉਹ ਸਮਝੋ ਦੁੱਖ ਦੀ ਪੈਲੀ ਹੀ ਬੀਜਦਾ। ਮਨਮੁਖ ਦੁੱਖ ਵਿੱਚ ਹੀ ਜੰਮਦਾ, ਦੁੱਖ 'ਚ ਹੀ ਮਰਦਾ। ਆਵਣ ਜਾ ਨ ਸੁਝਈ ਅੰਧਾ ਅੰਧ ਕਮਾਏ, ਜੋ ਦੇਵੈ ਤਿਸੈ ਨ ਜਾਣਈ ਦਿੱਤੇ ਕੋ ਲਪਟਾਏ। ਫਿਰ ਉਸਨੂੰ ਸਮਝ ਨਹੀਂ ਆਉਂਦੀ ਕਿ ਮੈਂ ਜਨਮ ਮਰਨ ਦੇ ਗੇੜ 'ਚ ਪਿਆ ਵਾਂ। ਮਨਮੁਖ ਉਸ ਮਾਲਕ ਨੂੰ ਨਹੀਂ ਪਛਾਣਦਾ ਭਾਈ ਜੋ ਦਾਤਾਂ ਦਿੰਦਾ। ਨਾਨਕ ਪੂਰਬ ਲਿਖਿਆ ਕਮਾਵਣਾ ਅਵਰ ਨਾ ਕਰਨਾ ਜਾਏ। ਨਾਨਕ, ਪਿਛਲੇ ਕੀਤੇ ਕਰਮ ਅਨੁਸਾਰ ਜੋ ਸੰਸਕਾਰ ਮਨ ਉੱਤੇ ਉਕਰਿਆ ਪਿਆ ਹੈ, ਫਿਰ ਮਨੁੱਖ ਉਹੀ ਕਰਮ ਕਰੀ ਜਾਂਦਾ ਹੈ। ਮਹਿਲਾ ਤੀਜਾ। ਸਤਿਗੁਰ ਮਿਲਿਆ ਸਦਾ ਸੁਖ, ਜਿਸਨੂੰ ਆਪੇ ਮਿਲੇ ਸੋਏ। ਸੁਖ ਹੈ ਇਹ ਵਿਵੇਕ ਹੈ ਅੰਤਰ ਨਿਰਮਲ ਹੋਏ। ਜੇ ਭਾਈ ਸਤਿਗੁਰੂ ਮਿਲ ਪਏ ਤਾਂ ਹੀ ਸੁੱਖ ਮਿਲਦਾ। ਫਿਰ ਸੁੱਖ ਦੀ ਪਛਾਣ ਹੈ ਕਿ ਮਨੁੱਖ ਦਾ ਅੰਦਰ ਪਵਿੱਤਰ ਹੁੰਦਾ। ਅਗਿਆਨ ਕਾ ਭਰਮ ਕਟੀਐ ਗਿਆਨ ਪ੍ਰਾਪਤ ਹੋਏ। ਨਾਨਕ ਏਕੋ ਨਦਰੀ ਆਇਆ ਜਾਂ ਦੇਖਾ ਤਾਂ ਸੋਏ। ਫਿਰ ਆਤਮਿਕ ਜੀਵਨ ਵੱਲੋਂ ਬੇਸਮਝੀ ਦੀ ਭੁੱਲ ਦੂਰ ਹੋ ਜਾਂਦੀ ਹੈ, ਆਤਮਿਕ ਜੀਵਨ ਦੀ ਸੂਝ ਮਿਲਦੀ ਹੈ। ਨਾਨਕ ਹਰ ਥਾਂ ਪ੍ਰਭੂ ਹੀ ਦਿਸਦਾ, ਜਿੱਧਰ ਵੇਖਿਓ ਹੀ ਨਜ਼ਰ ਆਉਂਦਾ। ਪੌੜੀ। ਸੱਚਾ ਤਖਤ ਰਚਾਇਆ ਬੈਸਨ ਕੋ ਜਾਈ, ਸਭ ਕਿਛ ਆਪੇ ਆਪ ਹੈ ਗੁਰ ਸ਼ਬਦ ਸੁਣਾਈ। ਭਾਈ ਪਰਮਾਤਮਾ ਨੇ ਆਪਣੇ ਬੈਲ ਲਈ ਸਾਰਾ ਤਖਤ ਬਣਾਇਆ, ਉਹ ਆਪ ਹੀ ਸੰਸਾਰ ਨੂੰ ਜਾਣਦਾ ਹੈ। ਆਪੇ ਕੁਦਰਤ ਸਾਜੀਅਨ ਕਰ ਮਹਿਲ ਸਰਾਈ, ਚੰਦ ਸੂਰਜ ਦੋਏ ਚਾਨਣੇ ਪੂਰੀ ਬਣਤ ਬਣਾਈ। ਇਹ ਸਾਰੀ ਕੁਦਰਤ ਉਸ ਨੇ ਪੈਦਾ ਕੀਤੀ ਹੈ। ਮਹਿਲ ਮਾੜੀਆਂ ਉਸ ਦੀ ਬਣਾਏ ਨੇ, ਮਹਿਲ ਮਾੜੀਆਂ ਚੰਦ ਸੂਰਜ ਦੋਵੇਂ ਮਨ ਉਸ ਤੇ ਜਗਾਏ ਦੀਵੇ ਨੇ। ਆਪੇ ਵੇਖੈ ਸੁਣੇ ਆਪ ਗੁਰ ਸ਼ਬਦ ਧਿਆਈ। ਇਸ ਵਿੱਚ ਬੈਠ ਕੇ ਆਪ ਹੀ ਵੇਖ ਰਿਹਾ ਭਾਈ, ਆਪ ਹੀ ਸੁਣ ਰਿਹਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਇ ਰਹਾਉ। ਹੇ ਕਾਇਮ ਰਹਿਣ ਵਾਲੇ ਪਾਤਸ਼ਾਹ, ਤੂੰ ਅਚਰਜ ਹੈ, ਤੂੰ ਅਚਰਜ ਹੈ। ਸ਼ਲੋਕ। ਕਬੀਰ ਮਹਿੰਦੀ ਕਰ ਕੈ ਘਾਲਿਆ ਆਪ ਪੀਸਾਏ ਪੀਸਾਏ, ਤੈ ਸ਼ੈ ਬਾਤ ਨਾ ਪੁੱਛੀਆ ਕਬੂ ਨ ਲਾਈ ਪਾਏ। ਹੇ ਕਬੀਰ, ਮੈਂ ਆਪਣੇ ਆਪ ਨੂੰ ਮਹਿੰਦੀ ਬਣਾ ਕੇ ਪੀਹ ਪੀਹ ਕੇ ਘਾਲ ਕਮਾਈ ਕੀਤੀ ਹੈ, ਪਰ ਹੇ ਪਤੀ ਪ੍ਰਭੂ ਤੂੰ ਮੇਰੀ ਬਾਤ ਹੀ ਨਹੀਂ ਪੁੱਛੀ। ਮਹਿਲਾ ਤੀਜਾ। ਨਾਨਕ ਮਹਿੰਦੀ ਕਰ ਕੈ ਰਖਿਆ ਸੋ ਨਦਰ ਕਰੇ, ਆਪੇ ਪੀਸੈ ਆਪੇ ਘਸੈ ਆਪੇ ਹੀ ਲਾਏ ਲਏ। ਹੇ ਨਾਨਕ, ਸਾਨੂੰ ਮਹਿੰਦੀ ਬਣਾਇਆ ਵੀ ਉਸੇ ਨੇ ਆਪ ਹੀ ਹੈ। ਜਦੋਂ ਖਸਮ ਪ੍ਰਭੂ ਮਿਹਰ ਦੀ ਨਜ਼ਰ ਕਰਦਾ, ਉਹ ਆਪ ਹੀ ਮਹਿੰਦੀ ਪੀਂਦਾ, ਆਪ ਹੀ ਮਹਿੰਦੀ ਨੂੰ ਭਾਈ ਰਗੜਦਾ ਹੈ। ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੇ। ਭਾਈ ਇਹ ਪ੍ਰੇਮ ਦਾ ਪਿਆਲਾ ਖਸਮ ਪ੍ਰਭੂ ਦੀ ਆਪਣੀ ਅਵਸਥਾ ਹੈ, ਜਿਸ ਨੂੰ ਬਖਸ਼ਦਾ ਉਸੇ ਨੂੰ ਮਿਲਦਾ। ਪੌੜੀ।
ਵੇਖੀ ਸ੍ਰਿਸ਼ਟ ਉਪਾਇਨ ਸਭ ਹੁਕਮ ਆਵੈ ਜਾਈ, ਆਪੇ ਵੇਖ ਵਿਗਸਦਾ ਦੂਜਾ ਕੋ ਨਾਹੀ। ਭਾਈ ਰੰਗਾ ਰੰਗਾ ਸ੍ਰਿਸ਼ਟੀ ਪ੍ਰਭੂ ਨੇ ਪੈਦਾ ਕੀਤੀ ਹੈ, ਉਹ ਆਪ ਹੀ ਆਪਣੀ ਰਚਨਾ ਨੂੰ ਵੇਖ ਖੁਸ਼ ਹੋ ਰਿਹਾ, ਉਸ ਦਾ ਕੋਈ ਸ਼ਰੀਕ ਨਹੀਂ। ਜਿਉ ਪਾਵੈ ਤਿਉ ਰਖ ਤੂੰ ਗੁਰ ਸ਼ਬਦ ਬੁਝਾਹੀ, ਸਭ ਤੇਰਾ ਜ਼ੋਰ ਹੈ ਜਿਉ ਭਾਵੈ ਤਿਵੈ ਚਲਾਹੀ। ਹੇ ਪ੍ਰਭੂ, ਜਿਵੇਂ ਤੈਨੂੰ ਚੰਗਾ ਲੱਗਦਾ ਜੀਵਾਂ ਨੂੰ ਰੱਖ, ਸਭ ਜੀਵਾਂ ਨੂੰ ਤੇਰਾ ਹੀ ਆਸਰਾ ਹੈ। ਤੁਧ ਜੇਵਡ ਮੈਂ ਨਾਹਿ ਕੋ ਕਿਸ ਆਖ ਸੁਨਾਈ। ਹੇ ਪ੍ਰਭੂ, ਤੇਰੇ ਜਿੱਡਾ ਕੋਈ ਨਹੀਂ, ਕਿਸ ਦੀ ਬਾਬਤ ਆਖ ਕੇ ਮੈਂ ਦੱਸਾਂ। ਸ਼ਲੋਕ ਮਹਿਲਾ ਤੀਜਾ। ਭਰਮ ਭੁਲਾਈ ਸਭ ਜਗ ਫਿਰੀ ਫਾਵੀ ਹੋਈ ਭਾਲ, ਸੋ ਸ਼ਾਂਤ ਨ ਦੇਵੀ ਕਿਆ ਚੱਲੈ ਤਿਸ ਨਾਲ। ਭੁਲੇਖੇ 'ਚ ਭੁੱਲੀ ਹੋਈ ਮੈਂ ਪਰਮਾਤਮਾ ਲੱਭਣ ਵਾਸਤੇ ਸਾਰਾ ਜਗਤ ਭਵੀਂ ਤੇ ਢੂੰਡ ਢੂੰਡ ਕੇ ਖੱਪ ਗਈ, ਪਰ ਇਸ ਤਰ੍ਹਾਂ ਖਸਮ ਪ੍ਰਭੂ ਹਿਰਦੇ 'ਚ ਸ਼ਾਂਤੀ ਨਹੀਂ ਦਿੰਦਾ। ਗੁਰ ਪ੍ਰਸਾਦੀ ਹਰ ਧਿਆਈਐ ਅੰਤਰ ਰਖੀਐ ਉਰ ਧਾਰ, ਨਾਨਕ ਘਰ ਬੈਠਿਆਂ ਛਪਾਇਆ ਜਾ ਕਿਰਪਾ ਕੀਤੀ ਕਰਤਾਰ। ਪਰ ਹਾਂ, ਸਤਿਗੁਰੂ ਦੀ ਮਿਹਰ ਨਾਲ ਪ੍ਰਭੂ ਨੂੰ ਸਿਮਰਿਆ ਜਾ ਸਕਦਾ ਤੇ ਹਿਰਦੇ ਅੰਦਰ ਰੱਖਿਆ ਜਾ ਸਕਦਾ। ਨਾਨਕ ਗੁਰੂ ਦੀ ਮਿਹਰ ਨਾਲ ਮੈਂ ਘਰ ਵਿੱਚ ਬੈਠਿਆ ਖਸਮ ਲੱਭ ਲਿਆ ਹੈ। ਮਹਿਲਾ ਤੀਜਾ। ਧੰਦਾ ਤਾਵਤ ਦਿਨ ਗਿਆ ਰੈਣ ਗਵਾਈ ਸੋਏ, ਕੂੜ ਬੋਲ ਬਿਖ ਖਾਇਆ ਮਨਮੁਖ ਚੱਲਿਆ ਰੋਏ। ਮਹਾਰਾਜ ਕਹਿਣ ਲੱਗਾ, ਮੈਂ ਧੰਦਿਆਂ ਵਿੱਚ ਹੀ ਆਪਣਾ ਜੀਵਨ ਗਵਾ ਲਿਆ ਹੈ, ਧੰਦਿਆਂ ਵਿੱਚ ਹੀ ਜੀਵਨ ਮੈਂ ਆਪਣਾ ਨਾਸ ਕਰ ਲਿਆ, ਕੂੜ ਬੋਲ ਬੋਲ ਕੇ ਬਸ ਜ਼ਹਿਰ ਹੀ ਖਾਂਦਾ ਰਿਹਾ। ਸਿਰਾਂ ਉੱਪਰ ਜਮ ਡੰਡ ਹੈ ਦੂਜੈ ਭਾਇ ਪਤ ਖੋਏ, ਹਰ ਨਾਮ ਕਦੇ ਨਾ ਚੇਤਿਓ ਫਿਰ ਆਵਣ ਜਾਣਾ ਹੋਏ। ਬਸ ਸਿਰ ਉੱਤੇ ਮੌਤ ਦਾ ਜਮਾਂ ਦਾ ਡੰਡ ਹੈ, ਦੂਜੇ ਪਿਆਰ 'ਚ ਇੱਜ਼ਤ ਗਵਾਈ ਤੇ ਹਰੀ ਦੇ ਨਾਮ ਨੂੰ ਮੈਂ ਕਦੀ ਵੀ ਧਿਆਇਆ ਹੀ ਨਹੀਂ। ਗੁਰ ਪ੍ਰਸਾਦੀ ਹਰ ਮਨ ਵਸੈ ਜਮ ਡੰਡ ਨ ਲਾਗੈ ਕੋਏ, ਨਾਨਕ ਸਹਿਜ ਮਿਲ ਰਹਿ ਕਰਮ ਪ੍ਰਾਪਤ ਹੋਏ। ਮਹਾਰਾਜ ਕਹਿਣ ਲੱਗੇ, ਜਿਸ ਮਨੁੱਖ ਦੇ ਮਨ ਸਤਿਗੁਰੂ ਦੀ ਮਿਹਰ ਨਾਲ ਪ੍ਰਭੂ ਆ ਵਸਦਾ, ਫਿਰ ਉੱਥੇ ਮੌਤ ਦਾ ਡੰਡਾ ਨਹੀਂ ਲੱਗਦਾ, ਉਹ ਸਹਿਜੇ ਹੀ ਨਾਮ 'ਚ ਟਿਕਿਆ ਰਹਿੰਦਾ। ਪੌੜੀ। ਇੱਕ ਆਪਣੀ ਸਿਫਤ ਲਾਇਨ ਦੇ ਸਤਿਗੁਰ ਮੱਤੀ, ਇਕ ਨਾਨੋ ਨਉ ਬਖਸ਼ਿਆ ਨਸਤਰ ਹਰ ਸਤੀ। ਇਸ ਵੇਖੀ ਸ੍ਰਿਸ਼ਟ ਵਿੱਚ ਪ੍ਰਭੂ ਨੇ ਕਈ ਜੀਵਾਂ ਨੂੰ ਆਪ ਹੀ ਸਤਿਗੁਰੂ ਦੀ ਮੱਤ ਵਿੱਚ ਲਾਇਆ ਹੋਇਆ, ਕਈ ਜੀਵਾਂ ਨੂੰ ਸਦਾ ਕਾਇਮ ਰਹਿਣ ਵਾਲਾ ਹਰੀ ਨੇ ਨਾਮ ਬਖਸ਼ਿਆ ਹੋਇਆ।
ਪਉਣ ਪਾਣੀ ਬੈਸੰਤਰ ਹੁਕਮ ਕਰੈ ਭਗਤੀ। ਏਨਾ ਨਉ ਪਉ ਅਗਲਾ ਪੂਰੀ ਬਣਤ ਬਣਤੀ। ਹਵਾ ਪਾਣੀ ਅੱਗ ਉਸ ਦੇ ਹੁਕਮ 'ਚ ਤੁਰ ਕੇ ਭਗਤੀ ਕਰਦੇ ਨੇ। ਇਹਨਾਂ ਤੱਤਾਂ ਨੂੰ ਉਸ ਮਾਲਕ ਦਾ ਬੜਾ ਡਰ ਰਹਿੰਦਾ। ਸਭ ਇੱਕੋ ਹੁਕਮ ਵਰਤਦਾ ਮੰਨਿਆ ਸੁਖ ਪਾਈ। ਭਾਈ ਹਰ ਥਾਂ ਤੇ ਪ੍ਰਭੂ ਦਾ ਹੀ ਹੁਕਮ ਚੱਲ ਰਿਹਾ ਹੈ। ਸ਼ਲੋਕ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਇ। ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਹੇ ਕਬੀਰ, ਪਰਮਾਤਮਾ ਦੀ ਕਸਵੱਟੀ ਐਸੀ ਹੈ, ਝੂਠਾ ਬੰਦਾ ਨਹੀਂ ਟਿਕ ਸਕਦਾ, ਤੇ ਉਹੀ ਪਰਮਾਤਮਾ ਦੀ ਕਸੌਟੀ ਤੇ ਖਰਾ ਉਤਰਦਾ ਜੋ ਮਰ ਕੇ ਰੱਬ ਵੱਲ ਜਿਉਂ ਉੱਠਦਾ। ਮਹੱਲਾ ਤੀਜਾ। ਕਿਉ ਕਰ ਏ ਮਨ ਮਾਰੀਐ, ਕਿਉ ਕਰ ਮਿਰਤਕ ਹੋਏ। ਕਹਿਆ ਸ਼ਬਦ ਨ ਮਾਨੀ, ਹਉਮੈ ਛੱਡੈ ਨਾ ਕੋਇ। ਇਸ ਮਨ ਨੂੰ ਕਿਵੇਂ ਮਾਰੀਏ, ਕਿਵੇਂ ਹਟਾਈਏ? ਕੋਈ ਵੀ ਮਨੁੱਖ ਆਖਿਆਂ ਗੁਰੂ ਦੇ ਸ਼ਬਦ ਨੂੰ ਨਹੀਂ ਮੰਨਦਾ। ਗੁਰ ਪ੍ਰਸਾਦੀ ਹਉਮੈ ਛੁਟੈ, ਜੀਵਨ ਮੁਕਤ ਸੋ ਹੋਏ। ਨਾਨਕ ਜਿਸਨੂੰ ਬਖਸ਼ੇ ਤਿਸ ਮਿਲੈ, ਤਿਸ ਬਿਗਨ ਨ ਲਾਗੈ ਕੋਇ। ਫਿਰ ਸਤਿਗੁਰੂ ਦੀ ਮਿਹਰ ਨਾਲ ਭਾਈ ਹਉਮੈ ਦੂਰ ਹੁੰਦੀ ਹੈ, ਮਨੁੱਖ ਮੁਕਤ ਹੁੰਦਾ ਹੈ। ਨਾਨਕ ਜਿਸ ਮਨੁੱਖ ਤੇ ਪ੍ਰਭੂ ਮਿਹਰ ਕਰਦਾ ਉਸ ਨੂੰ ਉੱਚਾ ਦਰਜਾ ਮਿਲ ਜਾਂਦਾ ਹੈ। ਮਹੱਲਾ ਤੀਜਾ। ਜੀਵਤ ਮਰਨਾ ਸਭ ਕੋ ਕਹੈ, ਜੀਵਨ ਮੁਕਤ ਕਿਉ ਹੋਏ। ਪੈ ਕਾ ਸੰਜਮ ਜੇ ਕਰੇ, ਦਾਰੂ ਭਾਉ ਲਾਏ। ਜਗਤ ਵਿੱਚ ਜਿਉਂਦਿਆਂ ਜਗਤ ਵੱਲੋਂ ਮਰਨ ਦੀਆਂ ਗੱਲਾਂ ਹਰ ਕੋਈ ਕਰਦਾ, ਪਰ ਅਵਸਥਾ ਐਵੇਂ ਨਹੀਂ ਮਿਲਦੀ। ਭਾਈ ਜੇ ਮਨੁੱਖ ਭੈ ਦਾ ਸੰਜਮ ਰੱਖੇ, ਪਿਆਰ ਦਾ ਦਾਰੂ ਲਾਵੇ, ਤਾਂ ਗੱਲ ਬਣਦੀ ਹੈ। ਅਨਦਿਨ ਗੁਣ ਗਾਵੈ ਸੁਖ ਸਹਿਜੇ, ਬਿਖ ਭਵਜਲ ਨਾਮ ਤਰੇ। ਨਾਨਕ ਗੁਰਮੁਖ ਪਾਈਐ, ਜਾ ਕੋ ਨਦਰ ਕਰੇ। ਹਰ ਰੋਜ਼ ਆਨੰਦ ਚ ਟਿਕ ਕੇ ਪ੍ਰਭੂ ਦੇ ਗੁਣ ਗਾਏ। ਹੈ ਨਾਨਕ, ਜਿਸ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ, ਉਸ ਨੂੰ ਸਤਿਗੁਰੂ ਦੇ ਰਾਹੀਂ ਮੁਕਤੀ ਦੀ ਅਵਸਥਾ ਮਿਲ ਜਾਂਦੀ ਹੈ। ਪੌੜੀ। ਦੂਜਾ ਭਾਉ ਰਚਾਇਨ, ਤ੍ਰੈ ਗੁਣ ਵਰਤਾਰਾ। ਬ੍ਰਹਮਾ ਵਿਸ਼ਨ ਮਹੇਸ਼ ਉਪਾਇਨ, ਹੁਕਮ ਕਮਾਵਨ ਕਾਰਾ। ਜੀਵਾਂ ਦਾ ਮਾਇਆ ਨਾਲ ਪਿਆਰ ਤੇ ਮਾਇਆ ਦੇ ਤਿੰਨਾਂ ਗੁਣਾਂ ਦਾ ਵਰਤਾਰਾ ਕਰਤਾਰ ਨੇ ਆਪ ਪੈਦਾ ਕੀਤਾ। ਤਿੰਨਾਂ ਗੁਣਾਂ ਤੋਂ ਤਿੰਨ ਦੇਵਤੇ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਉਸਨੇ ਆਪ ਬਣਾਏ ਨੇ। ਪੰਡਿਤ ਪੜ੍ਹਦੇ ਜੋਤ ਕੀ, ਨਾ ਬੂਝੈ ਵਿਚਾਰਾ। ਸਭ ਕਿਛ ਤੇਰਾ ਖੇਲ ਹੈ, ਸਚ ਸਿਰਜਣਹਾਰਾ। ਜੋਤਸ਼ੀ ਵਿਦਵਾਨ ਲੋਕ ਇਹ ਸਭ ਪੜ੍ਹਦੇ ਨੇ ਪਰ ਵਿਚਾਰ ਨਹੀਂ ਬੁੱਝਦੇ। ਪਰ ਹੇ ਪ੍ਰਭੂ, ਜਗਤ ਰਚਨਾ ਸਾਰਾ ਤੇਰਾ ਹੀ ਖੇਲ। ਜਿਸ ਪਾਵੈ ਤਿਸ ਬਖਸ਼ ਲੈ, ਸਚ ਸ਼ਬਦ ਸਮਾਈ। ਜੋ ਤੈਨੂੰ ਭਾਉਂਦਾ ਉਸ ਉੱਤੇ ਬਖਸ਼ਿਸ਼ਾਂ ਕਰਨਾ, ਗੁਰੂ ਸ਼ਬਦ ਰਾਹੀਂ ਤੇਰੇ ਸਰੂਪ 'ਚ ਟਿਕਿਆ ਰਹਿੰਦਾ।
ਸ਼ਲੋਕ ਮਹਿਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੋ ਫਿਰੈ ਤਪਾ ਸਦਾਵੈ। ਭਾਈ ਮਨ ਦਾ ਝੂਠਾ ਬੰਦਾ ਝੂਠ ਹੀ ਕਮਾਉਂਦਾ, ਮਾਇਆ ਦੀ ਖਾਤਰ ਫਿਰਦਾ, ਉਹ ਤਪਾ ਹੀ ਆਪਣੇ ਆਪ ਨੂੰ ਵੈਸੇ ਤਪਾ ਖਵਾਉਂਦਾ। ਪਰਮੇ ਪੂਲਾ ਸਭ ਤੀਰਥ ਗਹਿ, ਉਹ ਤਪਾ ਕੈਸੇ ਪਰਮ ਗਤ ਲਹੈ। ਆਪਣੇ ਆਪ ਨੂੰ ਤਪਾ ਆਖਦਾ, ਪਰ ਭੁਲੇਖੇ 'ਚ ਤੀਰਥਾਂ ਦੇ ਭਟਕਦਾ, ਫਿਰ ਕਿਵੇਂ ਉਹ ਅਵਸਥਾ ਪ੍ਰਾਪਤ ਕਰੇਗਾ? ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਨਾਨਕ ਸੋ ਤਪਾ ਮੋਖ ਅੰਤਰ ਪਾਵੈ। ਜੋ ਗੁਰੂ ਕਿਰਪਾ ਨਾਲ ਸੱਚ ਕਮਾਉਂਦਾ, ਫਿਰ ਉਹ ਅੰਦਰਲੀ ਮੁਕਤੀ ਪ੍ਰਾਪਤ ਕਰਦਾ। ਮਹਿਲਾ ਤੀਜਾ। ਸੋ ਤਪਾ ਜੇ ਇਹ ਤਪ ਘਾਲੇ, ਸਤਿਗੁਰ ਨੂੰ ਮਿਲੈ ਸ਼ਬਦ ਸਮਾਲੇ। ਭਾਈ ਉਹੀ ਮਨੁੱਖ ਅਸਲ ਤਪੈ ਜੋ ਤਪ ਕਮਾਉਂਦਾ, ਸਤਿਗੁਰੂ ਨੂੰ ਮਿਲਦਾ, ਨਾਮ ਨੂੰ ਸਾਂਭ ਕੇ ਰੱਖਦਾ। ਸਤਿਗੁਰ ਕੀ ਸੇਵਾ ਇਹ ਤਪ ਪਰਵਾਨ, ਨਾਨਕ ਸੋ ਤਪਾ ਦਰਗਾਹ ਪਾਵੈ ਮਾਨ। ਸਤਿਗੁਰੂ ਦੀ ਦੱਸੀ ਹੋਈ ਕਾਰ ਕਰਨੀ ਭਾਈ ਇਹ ਤਪ ਪ੍ਰਭੂ ਦੀ ਨਜ਼ਰਾਂ 'ਚ ਕਬੂਲ ਹੈ। ਨਾਨਕ ਉਹ ਤਪਾ ਪ੍ਰਭੂ ਦੀ ਹਜ਼ੂਰੀ 'ਚ ਮਾਣ ਖੱਟਦਾ। ਪੌੜੀ। ਰਾਤ ਦਿਨਸ ਉਪਾਇਨ ਸੰਸਾਰ ਕੀ ਵਰਤਨ, ਗੁਰਮਤੀ ਘਟ ਚਾਨਣਾ ਅਨੇਰ ਬਿਨਾਸਨ। ਭਾਈ ਸੰਸਾਰ ਵਿੱਚ ਦਿਨ ਰਾਤ ਪ੍ਰਭੂ ਨੇ ਪੈਦਾ ਕੀਤੇ ਨੇ ਸੰਸਾਰ ਦੇ ਲਈ, ਤੇ ਜੀਵਾਂ ਦੇ ਦਿਲਾਂ 'ਚੋਂ ਹਨੇਰਾ ਉਸਨੇ ਆਪ ਹੀ ਬਣਾਇਆ ਤੇ ਆਪ ਹੀ ਮੁਕਾਉਂਦਾ। ਹੁਕਮੇ ਹੀ ਸਭ ਸਾਜੀਅਨ ਰਵਿਆ ਸਭ ਵਣ ਤ੍ਰਿਣ, ਸਭ ਕਿਛ ਆਪੇ ਆਪ ਹੈ ਗੁਰਮੁਖ ਸਦਾ ਹਰ ਭਾਣ। ਭਾਈ ਸਾਰੀ ਸ੍ਰਿਸ਼ਟੀ 'ਚ ਉਸਨੇ ਆਪਣੇ ਹੁਕਮ 'ਚ ਆਪ ਰਚੀ ਹੈ, ਜੋ ਕੁਛ ਬਣਾਇਆ ਉਸਨੇ ਆਪ ਹੀ ਬਣਾਇਆ। ਸ਼ਬਦੇ ਹੀ ਸੋਝੀ ਪਏ ਸੱਚੈ ਆਪ ਬੁਝਾਈ। ਭਾਈ ਗੁਰੂ ਸ਼ਬਦ ਰਾਹੀਂ ਜੀਵ ਨੂੰ ਸੂਝ ਆਉਂਦੀ, ਪ੍ਰਭੂ ਆਪ ਹੀ ਸੂਝ ਦਿੰਦਾ ਹੈ। ਹੁਕਮੇ ਹੀ ਸਭ ਸਾਜੀਅਨ ਰਵਿਆ ਸਭ ਵਣ ਤ੍ਰਿਣ, ਸਭ ਕਿਛ ਆਪੇ ਆਪ ਹੈ ਗੁਰਮੁਖ ਸਦਾ ਹਰ ਭਣ। ਸ਼ਬਦੇ ਹੀ ਸੋਝੀ ਪਈ ਸੱਚੈ ਆਪ ਬੁਝਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।